ਬੀਤੇ ਕੁਝ ਦਿਨ ਪਹਿਲਾਂ ਬਟਾਲਾ ਬੱਸ ਸਟੈਂਡ ਤੇ ਪੁਲਿਸ ਨੂੰ ਲਾਵਾਰਿਸ ਹਾਲਤ ਵਿੱਚ ਇੱਕ ਲੜਕੀ ਮਿਲੀ ਸੀ। ਹੁਣ ਬਟਾਲਾ ਪੁਲਿਸ ਦੇ ਵੱਲੋਂ ਇਸ ਲੜਕੀ ਨੂੰ ਉਸ ਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਬੱਸ ਸਟੈਂਡ ਚੌਂਕੀ ਇੰਚਾਰਜ ਸਬ ਇੰਸਪੈਕਟਰ ਜਗਤਾਰ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਨ੍ਹਾਂ ਦੱਸਿਆ ਹੈ ਕਿ ਇਸ ਮਹੀਨੇ ਦੀ ਪਹਿਲੀ ਤਾਰੀਖ ਨੂੰ ਇੱਕ ਬੱਚੀ ਲਾਵਾਰਿਸ ਹਾਲਤ ਵਿੱਚ ਮਿਲੀ ਸੀ। ਜਾਂਚ ਪੜਤਾਲ ਕਰਨ ਤੇ ਪਤਾ ਲੱਗਿਆ ਕਿ ਲੜਕੀ ਦਾ ਪਿਛੋਕੜ ਪਿੰਡ ਸਠਿਆਲਾ ਤੋਂ ਹੈ। ਲੜਕੀ ਦੇ ਮਾਤਾ-ਪਿਤਾ ਦਾ ਘਰੇਲੂ ਝਗੜਾ ਸੀ ਤੇ ਉਹ ਅਲੱਗ ਰਹਿ ਰਹੇ ਸਨ, ਜਿਸ ਤੇ ਇਹ ਲੜਕੀ ਨਾਰਾਜ਼ ਹੋ ਕੇ ਆਪਣੀ ਮਾਤਾ ਕੋਲ ਚਲੀ ਗਈ ਸੀ ਤੇ ਉੱਥੋਂ ਵਾਪਸ ਆ ਕੇ ਬਟਾਲਾ ਆ ਗਈ ਸੀ ਤੇ ਬੱਸ ਸਟੈਂਡ ਤੇ ਰੋਂਦੀ ਹੋਈ ਹਾਲਤ ਵਿੱਚ ਪੁਲਿਸ ਨੂੰ ਮਿਲੀ ਸੀ, ਜਿਸ ਤੋਂ ਬਾਅਦ ਬਟਾਲਾ ਪੁਲਿਸ ਦੇ ਵੱਲੋਂ ਉਸ ਦੇ ਪਿਤਾ ਦੀ ਭਾਲ ਕੀਤੀ ਗਈ। ਹੁਣ ਲੜਕੀ ਦੇ ਪਿਤਾ ਤੇ ਨਾਲ ਕੁਝ ਮੁਹਤਬਰ ਲੜਕੀ ਨੂੰ ਲੈਣ ਆਏ ਨੇ। ਉਹਨਾਂ ਵਿੱਚ ਕੁਝ ਗਲਤਫਹਿਮੀਆਂ ਸਨ, ਉਹ ਦੂਰ ਹੋ ਗਈਆਂ ਨੇ। ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਅਸੀਂ ਲੜਕੀ ਨੂੰ ਉਸ ਦੇ ਪਿਤਾ ਤੇ ਨਾਲ ਆਏ ਕੁਝ ਮੁਹਤਬਰਾਂ ਦੇ ਹਵਾਲੇ ਕਰ ਰਹੇ ਹਾਂ। ਪਿੰਡ ਸਠਿਆਲਾ ਵਾਸੀ ਲੜਕੀ ਦੇ ਪਿਤਾ ਚਰਨਜੀਤ ਸਿੰਘ ਨੇ ਦੱਸਿਆ ਹੈ ਕਿ ਸਾਡੀ ਲੜਕੀ ਘਰ ਤੋਂ ਨਾਰਾਜ਼ ਹੋ ਕੇ ਆਪਣੀ ਮਾਤਾ ਦੇ ਕੋਲ ਚਲੀ ਗਈ ਸੀ। ਅਸੀਂ ਇਹ ਇਤਲਾਹ ਪੁਲਿਸ ਨੂੰ ਵੀ ਦਿੱਤੀ ਹੋਈ ਸੀ। ਅੱਜ ਬਟਾਲਾ ਪੁਲਿਸ ਨੇ ਸਾਨੂੰ ਫੋਨ ਕਰਕੇ ਬੁਲਾਇਆ ਹੈ ਤੇ ਸਾਡੀ ਲੜਕੀ ਸਾਨੂੰ ਸੌਂਪ ਦਿੱਤੀ ਹੈ। ਇਸ ਕਰਕੇ ਉਹ ਪੁਲਿਸ ਦਾ ਧੰਨਵਾਦ ਕਰਦੇ ਨੇ। Jan Hetaishi ਦੇ ਲਈ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਚਾਰ ਚੌਕੀ ਬੱਸ ਸਟੈਂਡ ਬਟਾਲਾ, ਜਗਤਾਰ ਸਿੰਘ sub inspector. ਤੇ ਸਾਡੇ ਕੋਲੇ 1 ਤਰੀਕ ਸ਼ਾਮ ਨੂੰ ਲੜਕੀ ਲਾਵਾਰਸ ਹਾਲਤ ਵਿੱਚ ਮਿਲੀ ਬੱਸ ਸਟੈਂਡ ਬਟਾਲਾ ਤੋਂ, ਤੇ ਸਾਡੇ ਬ੍ਰਦਰ ਬਟਾਲੇ ਤੋਂ ਉਹਨੇ ਲੈ ਕੇ ਆਏ ਸੀਗੇ। ਵੈਰੀਫਾਈ ਕੀਤਾ, ਇਹ ਸਠਿਆਲਾ ਪਿੰਡ ਦੀ ਹੈ ਪਿੱਛੋਂ। ਫਾਦਰ ਸਾਹਿਬ ਠੀਕ ਹੋ ਗਏ, ਸਾਡੇ ਕੋਲ ਆ ਗਏ। ਐਕਚੁਅਲੀ ਇਹਨਾਂ ਦਾ ਘਰੇਲੂ ਝਗੜਾ ਸੀਗਾ। ਇਹਦੀ ਮਦਰ ਜਿਹੜੀ ਆ ਫਾਦਰ ਦੇ ਨਾਲ ਸੈਪਰੇਟ ਰਹਿ ਰਹੀ ਹੈ ਅਲੱਗ, ਤੇ ਘਰੇ ਨਾਰਾਜ਼ ਹੋ ਕੇ ਆਪਣੀ ਮਦਰ ਕੋਲ ਚਲੀ ਗਈ ਸੀ। ਵਾਪਸ ਆਈ ਹੈ, ਫਾਦਰ ਉਹਦੇ ਸਾਡੇ ਕੋਲ ਲੈਣ ਆਏ ਹੋਏ ਆ, ਬੈਠ ਕੇ ਹੋ ਨਾਲ ਲੈ ਕੇ ਜਾ।